ਅਸੀਂ ਉਹਦਾ ਬਿਆਨ ਲੈ ਲਿਆ, ਮੈਡੀਕਲ ਰਿਕਾਰਡ ਲੈ ਲਿਆ, ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਸਾਰੀ ਤੇ ਉਧਰੋਂ ਉਹਦੇ ਮੋਬਾਈਲ ਵਗੈਰਾ ਚੱਕਾਂਗੇ ਜਿਹੜੇ ਬੰਦੇ ਦਾ ਐਲੀਗੇਸ਼ਨ ਲਾ ਰਹੇ। ਅਜੇ ਫਿਲਹਾਲ ਅਸੀਂ ਅਨਨੋਨ ਬੰਦਿਆਂ ਦੇ ਪਰਚਾ ਦਿੱਤਾ ਤੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਘਟਨਾ ਕਿੱਥੇ ਵਾਪਰੀ ਹੈ?
ਇਹ ਸਾਡਾ ਲਾਸਟ ਏਰੀਏ ਦੇ ਵਿੱਚ ਸੰਗਰੂਰ ਵਾਲੇ ਪਾਸੇ ਢਾਬਾ ਹੈ ਇੱਕ, ਸ਼ਰਮਾ ਢਾਬਾ, ਉੱਥੇ ਝਗੜਾ ਹੋਇਆ।
ਸਰ, ਨਾਮ ਕੀ ਹੈ ਜੀ ਜਿਹੜਾ ਜ਼ਖਮੀ ਹੋਇਆ?
ਉਹਦਾ ਦਿਲਾਵ ਦਿਲਵਾਰ ਸਿੰਘ।
ਤੇ ਸਰ, ਉਹਨਾਂ ਦੇ ਦੁਆਰਾ ਜਿਹੜੀ ਵੀਡੀਓ ਦੇ ਵਿੱਚ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ,
ਉਹ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਜੇ ਅੱਗੇ ਜੇ ਉਹਨਾਂ ਦਾ ਕੋਈ ਰੋਲ ਹੋਇਆ ਤਾਂ ਉਸ ਹਿਸਾਬ ਨਾਲ ਕਰਦੇ ਹਾਂ।
ਕਿੰਨੇ
ਸਰ, ਦੱਸਿਆ ਉਹਨੇ ਮਾਮਲਾ, ਦੱਸਿਆ ਵੀ ਕੀ ਗੱਲ ਸੀ, ਕਿਉਂ ਆਇਆ?
ਅਜੇ ਉਹ ਤਾਂ ਇਨੀਸ਼ੀਅਲ ਸਟੇਜ ਤੇ ਉਹਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਇਹ ਦੱਸ ਰਿਹਾ, ਕਹਿੰਦਾ ਮੈਂ ਵੀਡੀਓ ਪਾਉਂਦਾ ਸੀ ਤਾਂ ਮੇਰੇ ਨਾਲ ਇੱਦਾਂ ਹੋਇਆ ਉਹਨਾਂ ਦੇ ਖਿਲਾਫ।
ਤੇ ਸਰ, ਹੁਣ ਕਿੱਥੇ ਜੀ ਜਿਹੜਾ ਜ਼ਖਮੀ ਹੋਇਆ?
ਇੱਥੇ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਚੱਲ ਰਿਹਾ।
ਜੇ ਬਿਆਨਾਂ 'ਚ ਉਹਨੇ ਕਿਹਾ ਤੇ ਫਿਰ ਫਾਈਨਲ ਨਹੀਂ ਹੋ ਸਕਦਾ?
ਨਹੀਂ, ਪਹਿਲਾਂ ਅਸੀਂ ਇਨਕੁਆਇਰੀ ਤਾਂ ਕਰ ਲਈ ਅਸੀਂ, ਜੇ ਇੱਦਾਂ ਦਾ ਕੋਈ ਵੀ ਕੁਝ ਕਹਿ ਸਕਦਾ।
ਸਰ, ਕਿੰਨੇ ਬੰਦੇ ਪਾਏ ਜੀ?
ਇਹ ਟੋਟਲ ਪੰਦਰਾਂ ਕੁ ਬੰਦੇ ਅਣਪਛਾਤਿਆਂ ਦੇ ਖਿਲਾਫ ਦਿੱਤਾ ਪਰਚਾ ਫਿਲਹਾਲ।
ਦੱਸਿਆ ਹਥਿਆਰ ਵਗੈਰਾ ਦੱਸਿਆ ਕਿ ਕਿਹੜੇ ਹਥਿਆਰਾਂ ਨਾਲ ਹਮਲਾ ਸੀ ਉਸ ਤੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਨੇ ਦੱਸਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਸੱਟ ਵੱਜਣੇ ਵੱਜੀ ਕਿਹੜੇ ਕਿਹੜੇ ਹਥਿਆਰਾਂ ਵੱਜਦੇ, ਹਨੇਰਾ ਸੀਗਾ ਉਸ ਟਾਈਮ।
ਸਰ, ਸੀਸੀਟੀਵੀ ਆਈ ਹੈ ਕੋਈ ਤੁਹਾਡੇ ਕੋਲ ਜਾਂ?
ਅਸੀਂ ਕਢਾ ਰਹੇ ਹਾਂ ਸਾਰੇ ਜਿੰਨੇ ਰਸਤੇ 'ਚ ਕੈਮਰੇ ਕੋਲ, ਕੌਣ ਗੱਡੀ ਕਿੱਥੋਂ ਲੱਗੀ।
ਸਰ, ਇਹ ਪਟਿਆਲੇ ਨੂੰ ਆ ਰਹੀ ਸੀ ਜਾਂ ਉੱਧਰ ਨੂੰ ਜਾ ਰਹੀ ਸੀ?
ਜਾ ਰਿਹਾ ਸੀ।
ਪਟਿਆਲੇ ਨੂੰ।
ਅਸੀਂ ਉਹਦਾ ਬਿਆਨ ਲੈ ਲਿਆ, ਮੈਡੀਕਲ ਰਿਕਾਰਡ ਲੈ ਲਿਆ, ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਸਾਰੀ ਤੇ ਉਧਰੋਂ ਉਹਦੇ ਮੋਬਾਈਲ ਵਗੈਰਾ ਚੱਕਾਂਗੇ ਜਿਹੜੇ ਬੰਦੇ ਦਾ ਐਲੀਗੇਸ਼ਨ ਲਾ ਰਹੇ। ਅਜੇ ਫਿਲਹਾਲ ਅਸੀਂ ਅਨਨੋਨ ਬੰਦਿਆਂ ਦੇ ਪਰਚਾ ਦਿੱਤਾ ਤੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਘਟਨਾ ਕਿੱਥੇ ਵਾਪਰੀ ਹੈ?
ਇਹ ਸਾਡਾ ਲਾਸਟ ਏਰੀਏ ਦੇ ਵਿੱਚ ਸੰਗਰੂਰ ਵਾਲੇ ਪਾਸੇ ਢਾਬਾ ਹੈ ਇੱਕ, ਸ਼ਰਮਾ ਢਾਬਾ, ਉੱਥੇ ਝਗੜਾ ਹੋਇਆ।
ਸਰ, ਨਾਮ ਕੀ ਹੈ ਜੀ ਜਿਹੜਾ ਜ਼ਖਮੀ ਹੋਇਆ?
ਉਹਦਾ ਦਿਲਾਵ ਦਿਲਵਾਰ ਸਿੰਘ।
ਤੇ ਸਰ, ਉਹਨਾਂ ਦੇ ਦੁਆਰਾ ਜਿਹੜੀ ਵੀਡੀਓ ਦੇ ਵਿੱਚ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ,
ਉਹ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਜੇ ਅੱਗੇ ਜੇ ਉਹਨਾਂ ਦਾ ਕੋਈ ਰੋਲ ਹੋਇਆ ਤਾਂ ਉਸ ਹਿਸਾਬ ਨਾਲ ਕਰਦੇ ਹਾਂ।
ਕਿੰਨੇ
ਸਰ, ਦੱਸਿਆ ਉਹਨੇ ਮਾਮਲਾ, ਦੱਸਿਆ ਵੀ ਕੀ ਗੱਲ ਸੀ, ਕਿਉਂ ਆਇਆ?
ਅਜੇ ਉਹ ਤਾਂ ਇਨੀਸ਼ੀਅਲ ਸਟੇਜ ਤੇ ਉਹਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਇਹ ਦੱਸ ਰਿਹਾ, ਕਹਿੰਦਾ ਮੈਂ ਵੀਡੀਓ ਪਾਉਂਦਾ ਸੀ ਤਾਂ ਮੇਰੇ ਨਾਲ ਇੱਦਾਂ ਹੋਇਆ ਉਹਨਾਂ ਦੇ ਖਿਲਾਫ।
ਤੇ ਸਰ, ਹੁਣ ਕਿੱਥੇ ਜੀ ਜਿਹੜਾ ਜ਼ਖਮੀ ਹੋਇਆ?
ਇੱਥੇ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਚੱਲ ਰਿਹਾ।
ਜੇ ਬਿਆਨਾਂ 'ਚ ਉਹਨੇ ਕਿਹਾ ਤੇ ਫਿਰ ਫਾਈਨਲ ਨਹੀਂ ਹੋ ਸਕਦਾ?
ਨਹੀਂ, ਪਹਿਲਾਂ ਅਸੀਂ ਇਨਕੁਆਇਰੀ ਤਾਂ ਕਰ ਲਈ ਅਸੀਂ, ਜੇ ਇੱਦਾਂ ਦਾ ਕੋਈ ਵੀ ਕੁਝ ਕਹਿ ਸਕਦਾ।
ਸਰ, ਕਿੰਨੇ ਬੰਦੇ ਪਾਏ ਜੀ?
ਇਹ ਟੋਟਲ ਪੰਦਰਾਂ ਕੁ ਬੰਦੇ ਅਣਪਛਾਤਿਆਂ ਦੇ ਖਿਲਾਫ ਦਿੱਤਾ ਪਰਚਾ ਫਿਲਹਾਲ।
ਦੱਸਿਆ ਹਥਿਆਰ ਵਗੈਰਾ ਦੱਸਿਆ ਕਿ ਕਿਹੜੇ ਹਥਿਆਰਾਂ ਨਾਲ ਹਮਲਾ ਸੀ ਉਸ ਤੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਨੇ ਦੱਸਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਸੱਟ ਵੱਜਣੇ ਵੱਜੀ ਕਿਹੜੇ ਕਿਹੜੇ ਹਥਿਆਰਾਂ ਵੱਜਦੇ, ਹਨੇਰਾ ਸੀਗਾ ਉਸ ਟਾਈਮ।
ਸਰ, ਸੀਸੀਟੀਵੀ ਆਈ ਹੈ ਕੋਈ ਤੁਹਾਡੇ ਕੋਲ ਜਾਂ?
ਅਸੀਂ ਕਢਾ ਰਹੇ ਹਾਂ ਸਾਰੇ ਜਿੰਨੇ ਰਸਤੇ 'ਚ ਕੈਮਰੇ ਕੋਲ, ਕੌਣ ਗੱਡੀ ਕਿੱਥੋਂ ਲੱਗੀ।
ਸਰ, ਇਹ ਪਟਿਆਲੇ ਨੂੰ ਆ ਰਹੀ ਸੀ ਜਾਂ ਉੱਧਰ ਨੂੰ ਜਾ ਰਹੀ ਸੀ?
ਜਾ ਰਿਹਾ ਸੀ।
ਪਟਿਆਲੇ ਨੂੰ।
ਅਸੀਂ ਉਹਦਾ ਬਿਆਨ ਲੈ ਲਿਆ, ਮੈਡੀਕਲ ਰਿਕਾਰਡ ਲੈ ਲਿਆ, ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਸਾਰੀ ਤੇ ਉਧਰੋਂ ਉਹਦੇ ਮੋਬਾਈਲ ਵਗੈਰਾ ਚੱਕਾਂਗੇ ਜਿਹੜੇ ਬੰਦੇ ਦਾ ਐਲੀਗੇਸ਼ਨ ਲਾ ਰਹੇ। ਅਜੇ ਫਿਲਹਾਲ ਅਸੀਂ ਅਨਨੋਨ ਬੰਦਿਆਂ ਦੇ ਪਰਚਾ ਦਿੱਤਾ ਤੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਘਟਨਾ ਕਿੱਥੇ ਵਾਪਰੀ ਹੈ?
ਇਹ ਸਾਡਾ ਲਾਸਟ ਏਰੀਏ ਦੇ ਵਿੱਚ ਸੰਗਰੂਰ ਵਾਲੇ ਪਾਸੇ ਢਾਬਾ ਹੈ ਇੱਕ, ਸ਼ਰਮਾ ਢਾਬਾ, ਉੱਥੇ ਝਗੜਾ ਹੋਇਆ।
ਸਰ, ਨਾਮ ਕੀ ਹੈ ਜੀ ਜਿਹੜਾ ਜ਼ਖਮੀ ਹੋਇਆ?
ਉਹਦਾ ਦਿਲਾਵਾ ਦਿਲਵਾਰ ਸਿੰਘ।
ਤੇ ਸਰ, ਉਹਨਾਂ ਦੇ ਦੁਆਰਾ ਜਿਹੜੀ ਵੀਡੀਓ ਦੇ ਵਿੱਚ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ ਹੈ,
ਉਹ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ, ਜੇ ਅੱਗੇ ਜੇ ਉਹਨਾਂ ਦਾ ਕੋਈ ਰੋਲ ਹੋਇਆ ਤਾਂ ਉਸ ਹਿਸਾਬ ਨਾਲ ਕਰਦੇ ਹਾਂ।
ਕਿੰਨੇ
ਸਰ, ਦੱਸਿਆ ਉਹਨੇ ਮਾਮਲਾ, ਦੱਸਿਆ ਵੀ ਕੀ ਗੱਲ ਸੀ, ਕਿਉਂ ਆਇਆ?
ਅਜੇ ਉਹ ਤਾਂ ਇਨੀਸ਼ੀਅਲ ਸਟੇਜ ਤੇ, ਉਹਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਇਹ ਦੱਸ ਰਿਹਾ, ਕਹਿੰਦਾ ਮੈਂ ਵੀਡੀਓ ਪਾਉਂਦਾ ਸੀ ਤਾਂ ਮੇਰੇ ਨਾਲ ਇੱਦਾਂ ਹੋਇਆ ਉਹਨਾਂ ਦੇ ਖਿਲਾਫ।
ਤੇ ਸਰ, ਹੁਣ ਕਿੱਥੇ ਜੀ ਜਿਹੜਾ ਜ਼ਖਮੀ ਹੋਇਆ?
ਇੱਥੇ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਚੱਲ ਰਿਹਾ।
ਜੇ ਅ, ਅ, ਬਿਆਨਾਂ 'ਚ ਉਹਨੇ ਕਿਹਾ ਤੇ ਫਿਰ ਫਾਈਨਲ ਵੀ ਹੋ ਸਕਦਾ ਤੁਹਾਡਾ?
ਨਹੀਂ, ਪਹਿਲਾਂ ਅਸੀਂ ਇਨਕੁਆਇਰੀ ਤਾਂ ਕਰ ਲਈ ਅਸੀਂ, ਜੇ ਇੱਦਾਂ ਦਾ ਕੋਈ ਵੀ ਕੁਝ ਕਹਿ ਸਕਦਾ।
ਸਰ, ਕਿੰਨੇ ਬੰਦੇ ਪਾਏ ਜੀ?
ਇਹ ਟੋਟਲ ਪੰਦਰਾਂ ਕੁ ਬੰਦੇ ਅਣਪਛਾਤਿਆਂ ਦੇ ਖਿਲਾਫ ਦਿੱਤਾ ਪਰਚਾ ਫਿਲਹਾਲ।
ਦੱਸਿਆ ਹਥਿਆਰ ਵਗੈਰਾ ਦੱਸਿਆ ਕਿ ਕਿਹੜੇ ਹਥਿਆਰਾਂ ਨਾਲ ਹਮਲਾ ਸੀ ਉਸ ਤੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਨੇ ਦੱਸਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਸੱਟ ਵੱਜਣੇ ਵੱਜੀ, ਕਿਹੜੇ ਕਿਹੜੇ ਹਥਿਆਰ ਵੱਜਦੇ, ਹਨੇਰਾ ਸੀਗਾ ਉਸ ਟਾਈਮ।
ਸਰ, ਸੀਸੀਟੀਵੀ ਆਈ ਹੈ ਕੋਈ ਤੁਹਾਡੇ ਕੋਲ ਜਾਂ?
ਅਸੀਂ ਕਢਾ ਰਹੇ ਹਾਂ ਸਾਰੇ ਜਿੰਨੇ ਰਸਤੇ 'ਚ ਕੈਮਰੇ ਕੋਲ, ਕੌਣ ਗੱਡੀ ਕਿੱਥੋਂ ਲੱਗੀ।
ਸਰ, ਇਹ ਪਟਿਆਲੇ ਨੂੰ ਆ ਰਹੀ ਸੀ ਜਾਂ ਉੱਧਰ ਨੂੰ ਜਾ ਰਹੀ ਸੀ?
ਜਾ ਰਿਹਾ ਸੀ।
ਪਟਿਆਲੇ ਨੂੰ।